ਲੋ ਜੀ, ਵਿਖਾਉਣੀ ਸਰਦਾਰ ਜੀ ਕੀ ਕਰਨ ਦੇ। ਘਾਹ ਕੱਢਦਾ ਕਿਆਰੀਆਂ ਚੋਂ। ਸਰਦਾਰ ਜੀ ਦੇ ਘਾਹ ਕੱਢਣ। ਸਾਹਿਬ, ਇੱਧਰ ਵੇਖਿਓ।
ਭਿੰਡੀਆਂ ਤੋੜ ਲਓ।
ਭਿੰਡੀਆਂ ਤੋੜ ਦੋ, ਲੈ ਜਾਂਦੇ ਆ। ਇੱਧਰ ਵੇਖਿਓ, ਸਰਦਾਰ ਜੀ ਦੇ ਘਾਹ ਕੱਢਣ। ਰਾਜੂ ਤੁਹਾਡਾ ਨਿਕੰਮਾ, ਪੁੱਠੇ ਵੱਢਣ ਡਿਆ ਰਾਜੂ। ਰਾਜੂ,
ਜਾਂ ਨਹੀਂ ਦੇਖਣਾ।
ਹੈਂ ਹੈਂ
ਮੈਨੂੰ ਦੇਖਣਾ ਨਹੀਂ।
ਮੂੰਹ ਨੀ ਦਿਖਦਾ?
ਨਹੀਂ ਦੇਖਣਾ।
ਲੈ,
ਦੇਖਣਾ ਨਹੀਂ।
ਰਾਜੂ ਆਂਦਾ ਵੀ ਮੇਰਾ ਮੂੰਹ ਨੀ ਦਿਖਣ ਡਿਆ ਉੱਥੋਂ ਇੰਨੀ ਦੂਰੋਂ। ਰਾਜੂ, ਆ ਲੈ, ਹੈਲੋ ਕਹਿ ਦੇ।
ਯੈਲੋ।
ਹੈਲੋ ਕਹਿ। ਸਾਧ ਬੰਦਾ ਵਿਚਾਰਾ ਰਾਜੂ ਸਾਡਾ, ਭੋਲਾ ਭਾਲਾ। ਇੱਥੇ ਸਰਦਾਰ ਜੀ ਦੇ ਆ ਪਿੰਡੀਆਂ ਚ। ਬੜਾ ਤੁਸੀਂ proud ਫੀਲ ਕਰਦੇ ਆ ਕਿ ਮੈਂ ਇੰਨੀਆਂ ਸਬਜ਼ੀਆਂ ਬੀਜੀਆਂ ਤੁਹਾਡੇ ਆਉਂਦਿਆਂ ਨੂੰ? ਹੂੰ, ਕਦੀ ਤੁਹਾਨੂੰ proud ਫੀਲ ਹੋਇਆ ਮੇਰੇ ਤੇ?
ਬਹੁਤ।
ਕਿੱਦਣ ਕਿੱਦਣ ਹੋਇਆ ਹੈ? ਤੁਸੀਂ ਤੇ ਕਹਿੰਦੇ ਮੈਂ ਕਰਦੀ ਨੀ ਕੁਛ। ਹੈਂ, ਵੇਖੋ ਮਾੜਾ ਜਿਹਾ। ਇੱਥੇ ਨਾ ਇੱਕ ਕਰੇਲਾ ਲੱਗਾ ਸੀ ਇੱਕ ਦਿਨ, ਆ ਵੱਡਾ ਹੋ ਗਿਆ। ਇਹਨੂੰ ਕਿ ਜਿੰਨਾ ਕਰੇਲਾ ਲੱਗਾ, ਉਹ ਛੁਟਕੂ ਜਿਹਾ ਛੁਟਕੂ ਜਿਹਾ ਇੱਕ ਕਰੇਲਾ ਲੱਗਾ ਵਾ। ਤੇ ਹੋਰ ਤੇ ਹੈ ਨਹੀਂ ਵਿੱਚ ਹਜੇ ਕੋਈ, ਛੋਟੇ ਛੋਟੇ ਲੱਗਣੇ ਸ਼ੁਰੂ ਹੋ ਗਏ ਆ। ਇਹਨਾਂ ਵੱਲਾਂ ਨੂੰ ਨਾ ਮੈਂ ਇੱਦਾਂ ਫੋਲਡ ਕਰਦੀ ਰਹਿੰਦੀ ਹਾਂ, ਇੱਦਾਂ ਕਰਕੇ ਕਿ ਉੱਪਰ ਨੂੰ ਚੱਲ ਜਾਣ। ਸਾਰੀਆਂ ਵੱਲਾਂ ਇੱਦਾਂ ਹੀ ਮੈਂ ਤਾਂਹ ਨੂੰ ਬੰਨ੍ਹ ਦਿੰਦੀ ਹਾਂ। ਤੇ ਆਹ ਸ਼ਾਇਦ ਇਹ ਪਤਾ ਨਹੀਂ ਹੁਣ ਵੀ ਅੱਲਾਂ ਦੀ ਵੱਲ ਆ ਜਾਂ ਕੱਦੂਆਂ ਦੀ, ਕਿਉਂਕਿ ਮੈਂ ਨਾ ਇੱਥੇ ਜ਼ਿਆਦੀਆਂ ਵੱਲਾਂ ਬੀਜੀਆਂ ਸੀ ਤੇ ਸਾਡੇ ਉਹ ਮਿਸਤਰੀ ਨੇ ਭੰਨ ਭੁੰਨ ਦਿੱਤੀਆਂ ਜਿਹੜਾ ਲੱਗਾ ਸੀ ਚੌਂਕੇ ਵਾਲਾ। ਪਤਾ ਨਹੀਂ ਹੁਣ ਇਹ ਕੱਦੂ ਆ ਕਿ ਜਾਂ ਕੀ ਆ। ਜੀ ਕਰਤੀ ਆ ਵਾਲੀ ਵੱਲ ਵੀ ਤਾਂਹ ਨੂੰ ਮੈਂ, ਤੇ ਹਜੇ ਘਾਹ ਪੁੱਟਣ, ਘਾਹ ਵੱਢਣ ਦੇ ਹੌਲੀ ਹੌਲੀ ਸਾਰਾ ਸਾਫ਼ ਹੋ ਜਾਣਾ, ਫਿਰ ਵਿਖਾਉਣੀ ਆ। ਧਨੀਆ ਵੀ ਵੱਢਤਾ ਵਾ, ਸੁੱਕ ਗਿਆ ਵਾ। ਇਹਦਾ ਆਪਾਂ ਬੀ ਬਣਾ ਲਾਂਗੇ, ਕਿੱਦਾਂ ਦਾ ਬਣਦਾ ਵਾ। ਤੇ ਸ਼ਿਮਲਾ ਮਿਰਚਾਂ ਵੀ ਤੋੜਨ ਵਾਲੀਆਂ ਹੋਈਆਂ ਵਾ।
ਇਹਨੂੰ ਕੋਈ ਸਪਰੇਅ ਵਗੈਰਾ ਕੁਛ ਨਹੀਂ ਆ, ਬਿਨਾਂ ਸਪਰੇਅ ਤੋਂ ਹੀ ਨੇ। ਤੋੜ ਲਾਂਗੇ ਜਿਹੜੀਆਂ ਹੈਗੀਆਂ ਵਾ ਛੋਟੀਆਂ ਮੋਟੀਆਂ ਸਾਰੀਆਂ। ਮਿਰਚਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਹਰੀਆਂ, ਬਹੁਤ ਸਾਰੀਆਂ ਮਿਰਚਾਂ ਵਾ, ਛੋਟੇ ਛੋਟੇ ਬੂਟੇ ਨਾ। ਆਹ ਵੇਖੋ ਏਦਾਂ ਭਰੇ ਨੇ ਬੂਟੇ ਮਿਰਚਾਂ ਦੇ ਨਾਲ, ਪਰ ਇਹ ਮਿੱਠੀਆਂ ਮਿਰਚਾਂ ਨੇ, ਕੌੜੀਆਂ ਨਹੀਂ ਹੈਗੀਆਂ ਜਮਾਂ ਹੀ। ਲਓ ਜੀ, ਆਹ ਇੰਨੀਆਂ ਕੁ ਭਿੰਡੀਆਂ ਤੇ ਇੰਨੀਆਂ ਕੁ ਸ਼ਿਮਲਾ ਮਿਰਚਾਂ ਨਿਕਲ ਆਈਆਂ ਵਾ, ਤੇ ਮੈਂ ਹੁਣੇ ਬਣਾ ਲੈਣੀਆਂ ਵਾ, ਸਪਰੇਆਂ ਤੋਂ ਬਿਨਾਂ ਵਾ ਇਹ। ਪਰ ਹੋ ਸਕਦਾ ਇਹਨੂੰ ਨਾ ਕੋਈ ਨਮਕ ਵਗੈਰਾ ਦੀ ਸੇਵ, ਨਮਕ ਦੀ ਇਹਨੂੰ ਸਪਰੇਅ ਕਰਨੀ ਪੈਣੀ ਆ। ਭਿੰਡੀਆਂ ਨੂੰ ਨਾ ਕਿਤੇ ਕਿਤੇ ਇੰਨਾ ਸੁੰਡੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਵਾ, ਤੇ ਬੜੀ ਫਰੈਸ਼ ਨਿਕਲੀ ਆ। ਪੌਦੇ ਵੀ ਹੋ ਗਏ ਆਪਣੇ ਸਾਫ਼ ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ, ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਤੇ ਆ ਗਈ ਸੀ ਇੱਕ ਦਿਨ ਬਿਆਸ, ਤੇ ਉਦੋਂ ਮੈਂ ਰੱਖ ਲਿਆ ਆਪਣੇ ਪਰਸ 'ਚ, ਤੇ ਬਾਅਦ 'ਚ ਜ਼ਰੂਰਤ ਹੀ ਨਹੀਂ ਪਈ, ਯਾਦ ਹੀ ਨਹੀਂ ਰਿਹਾ ਮੈਨੂੰ। ਛੇ ਆ ਹਾਂ ਕਿ ਤੇ ਇਹ ਨਾ ਲਿਆਂਦੇ ਕਿਉਂਕਿ ਸਾਡੇ ਤੇ ਬੱਚੇ ਵੱਡੇ ਹੀ ਆ ਹੁਣ, ਕਿਰਨ ਦਿਲਸ਼ੇਰ ਹੋਣੀ, ਤੇ ਮੈਂ ਲੈ ਆਉਣੀ ਆ ਅੱਗੋਂ, ਮੈਂ ਸਾਡਾ ਛੋਟਾ ਜਿਹਾ ਉਹ ਆ ਜਾਂਦਾ, ਉਹਨੂੰ ਦੇ ਦਈਦਾ ਵਾ ਇੱਕ ਦੋ ਰੋਜ਼, ਤੇ ਬੱਚੇ ਨੂੰ ਹੁੰਦਾ ਹੀ ਆ ਖਾਣ ਦਾ ਨਾ ਰੋਜ਼ ਦਿਹਾੜੀ ਲਾਲਚ ਜਿਹਾ, ਤੇ ਉਹ ਨਾਲੇ ਆ ਵੀ ਜਾਂਦਾ ਵਾ ਇਸੇ ਕਰਕੇ।
ਹੂੰ।
ਤੇ ਹੁਣ ਨਾ ਅਸੀਂ ਚੱਲੇ ਆ ਕਾਦੀਆਂ ਨੂੰ, ਮੈਂ ਤੇ ਬਲਰਾਜ। ਉੱਥੇ ਨਾ ਧਰਨ ਦਾ ਛੱਲਾ ਬਣਾਉਂਦਾ ਵਾ ਕੋਈ, ਤੇ ਮੈਨੂੰ ਨਾ ਧਰਨ ਪੈ ਜਾਂਦੀ ਆ, ਤੇ ਹੁਣ ਮੇਰੇ ਪੇਨ ਹੋਈ ਜਾਂਦੀ ਆ ਧਰਨ ਦੀ, ਤੇ ਅਸੀਂ ਨਾ ਇੱਥੇ ਚੱਲੇ ਆ ਛੱਲਾ ਬਣਾਉਣ ਵਾਸਤੇ। ਤੇ ਉਹ ਸ਼ਾਮ ਨੂੰ ਬਹਿੰਦੇ ਆ, ਜਿਹੜਾ ਛੱਲਾ ਬਣਾਉਣਾ ਨਾ ਜੁੱਤੀਆਂ ਵਾਲੀ ਦੁਕਾਨ ਵਾਲਾ ਭਾਈ ਬਣਾਉਂਦਾ ਵਾ ਛੱਲਾ, ਉਹਦੇ ਕੋਲ ਆਪਾਂ ਬਣਵਾ ਲਾਂਗੇ ਛੱਲਾ। ਛੱਲਾ ਤੇ ਮੈਂ ਚਲੋ ਪਾਉਂਦੀ ਨਹੀਂ ਆ, ਕੜਾ ਹੀ ਉਹਨੂੰ ਕਹਿਣਾ ਬਣਾ ਦੇ ਨਾ, ਕਿਉਂਕਿ ਛੱਲੇ ਛੁੱਲੇ ਤੇ ਮੈਂ ਘੱਟ ਹੀ ਪਾਉਂਦੀ ਆ। ਤੇ ਸੋਨੇ ਦੀ ਚੀਜ਼ ਤੇ ਤੇ ਚਾਂਦੀ ਦੀ ਚੀਜ਼ ਤੇ ਉਹ ਨਹੀਂ ਬਣਦਾ, ਬਣਦਾ ਲੋਹੇ ਦੇ ਜਾਂ ਤਾਂਬੇ ਦੀ ਚੀਜ਼ ਤੇ ਬਣਾਉਂਦਾ। ਤੇ ਮੈਂ ਛੱਲੇ ਛੱਲੇ ਮੈਨੂੰ ਆਦਤ ਨਹੀਂ ਆ ਪਾਉਣ ਦੀ। ਤੇ ਆਹ ਕੜਾ ਵਾ, ਕੜੇ ਨੂੰ ਆਪਾਂ ਕਰਾ ਲਿਆਵਾਂਗੇ, ਤੇ ਨਾਲੇ ਵੇਖਦੇ ਆ ਉੱਥੇ ਕੀ ਲੈਂਦੇ ਕਿਰਨ ਵਾਸਤੇ। ਕਿਰਨ ਨੇ ਕੁਛ ਖਾਣਾ ਨਹੀਂ, ਕਿਰਨ ਬਾਹਰ ਦਾ ਆਂਦੀ ਮੈਂ ਨਹੀਂ ਕੁਛ ਵੀ ਖਾਣਾ, ਕਹਿੰਦੀ ਮੈਂ ਨਹੀਂ ਚਾਮ ਖਾਣੇ। ਚਲੋ ਜੀ ਚੱਲਦੇ ਆ, ਤੇ ਬਾਹਰ ਵਿਖਾਉਣੀ ਤੁਹਾਨੂੰ ਬਲਰਾਜ ਨਾਲੇ। ਚਲੋ ਕਹਿੰਦਾ ਆ ਵੀ ਬੈੱਡ ਸ਼ੀਟ ਝਾੜ ਕੇ ਨਾ ਮੇਰਾ, ਤੇ ਝਾੜੂ ਇੱਕ ਤਰ੍ਹਾਂ ਥੋੜਾ ਲਾ ਦਿਓ।
ਹੂੰ। ਹੁਣ ਪਾਪਾ ਨੇ ਗੱਡੀ ਸਟਾਰਟ ਕਰ ਲਈ ਆ, ਬੈਕ ਕਰਨ ਲੱਗੇ ਆ। ਅੰਮਾ ਦੇ ਗੇਟ ਖੋਲਣ।
ਇੱਦਾਂ ਹੀ ਚੱਲ ਚੱਲੀ ਸੀ ਮੈਂ ਚੱਪਲਾਂ 'ਚ ਹੀ। ਤੇ ਜੁੱਤੀ ਕਹਿੰਦਾ ਮੈਂ ਜੁੱਤੀ ਭੁੱਲ ਹੀ ਗਈ ਪਾਉਣੀ, ਇੱਦਾਂ ਹੀ ਚੱਲ ਚੱਲੀ ਸੀ ਮੈਂ। ਲਿਆਂ ਕਾਦੀਆਂ ਸ਼ਹਿਰ ਵੱਲ ਨੂੰ ਤੇ ਘਰੋਂ ਨਿਕਲ ਆਈ ਆ, ਥੋੜੀ ਦੂਰ ਪਹੁੰਚ ਗਏ ਸ਼ਹਿਰ ਤੋਂ ਪਿੱਛੇ। ਥੋੜਾ ਜਿਹਾ ਬੜਾ ਇਹਨੂੰ ਬੜਾ ਪਸੀਨਾ ਆਇਆ, ਏਸੀ ਚੱਲਣ ਡਿਆ ਗੱਡੀ 'ਚ, ਪਸੀਨਾ ਤਾਂ ਵੀ ਆਇਆ ਤੁਹਾਨੂੰ। ਤੇ ਅਸੀਂ ਥੋੜਾ ਜਿਹਾ ਸਮਾਨ ਜਿਹੜਾ ਨਿੱਕਾ ਮੋਟਾ ਲੈਣਾ ਉਹ ਲੈ ਲਾਂਗੇ ਤੇ ਨਾਲੇ ਤੁਹਾਨੂੰ ਵਿਖਾਉਂਦੇ ਆ ਉੱਥੇ ਕਿ ਆਪਾਂ ਕੀ ਕੀ ਲੈਂਦੇ ਆ। ਕੁਛ ਲੈਣਾ ਕੋਈ ਖਾਸ ਤਾਂ ਨਹੀਂ ਹੈ ਨਾ, ਕੁਛ ਜ਼ਿਆਦਾ ਨਹੀਂ ਲੈਣਾ ਇੰਨਾ, ਤੇ ਜੋ ਵੀ ਲੈਣਾ ਵਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ ਆਪਾਂ ਪਹੁੰਚ ਕੇ। ਇਹ ਚੱਲ ਜਾਓ, ਇਹਨਾਂ ਨੇ ਮਿਲਣਾ ਹੀ ਮਿਲਣਾ। ਲੱਤ ਲੁੱਤ ਨਾ ਕਿਸੇ ਦੀ ਆ ਜੇ ਥੱਲੇ।
ਹਾਂਜੀ।
ਇੰਨੇ ਗੁੱਜਰ ਆ ਨਾ, ਕਿੱਥੋਂ ਲੈ ਆਏ ਆ ਇੰਨੇ ਡੰਗਰ ਇਕੱਠੇ ਕਰ, ਪੂਰੀ ਸੜਕ ਇਹਨਾਂ ਦੇ ਨਾਲ ਹੀ ਭਰੀ ਹੈ। ਕੀ
ਕਿਰਨ ਨਾਲ ਹੀ
ਉਹ ਆਂਦੀ ਚਾਂਪ ਖਾਣੇ, ਜੋ ਮਰਜ਼ੀ ਹੋਏ ਚਾਂਪ ਹੋਣੇ ਚਾਹੀਦੇ ਆ। ਚਾਂਪ ਉਹ ਉੱਥੋਂ ਬਣਵਾਉਣੇ ਪੈਣੇ ਫਿਰ ਆਪਾਂ ਨੂੰ ਨਾ। ਹੂੰ
ਦੇਖਣਾ ਨਾ ਹੈਗਾ ਇੱਥੇ।
ਲਓ ਜੀ, ਆਪਾਂ ਲੈ ਲਿਆ ਜੋ ਜੋ ਲੈਣਾ ਸੀ ਤੇ ਬਲਰਾਜ ਗਏ ਆ ਚਾਪ ਬਣਵਾਉਣ ਵਾਸਤੇ ਬੱਚਿਆਂ ਲਈ। ਉਹਨਾਂ ਨੇ ਕਿਰਨ ਕਹਿੰਦੀ ਸਪੈਸ਼ਲੀ ਕਿ ਜਦੋਂ ਮਰਜ਼ੀ, ਜਿੰਨਾ ਮਰਜ਼ੀ ਲੇਟ ਆਏ, ਪਰ ਮੇਰੇ ਵਾਸਤੇ ਚਾਪ ਆਉਣੀ ਚਾਹੀਦੀ ਹੈ। ਬਲਰਾਜ ਗਏ ਆ ਬਣਵਾਉਣ ਵਾਸਤੇ। ਮੈਂ ਬੈਠੀ ਆ ਗੱਡੀ 'ਚ, ਵੇਟ ਕਰਨ ਡਈ ਆ, ਬਲਰਾਜ ਦੇ ਆਉਣ ਦੀ। ਫਿਰ ਮੈਂ ਉਤਰੀ ਨੀ ਥੱਲੇ, ਮੈਂ ਕਿਹਾ ਚਲੋ ਮੈਂ ਗੱਡੀ 'ਚ ਰਹਿਣੀ, ਤੁਸੀਂ ਬਣਵਾ ਲਓ।
ਲਓ ਜੀ, ਚਾਂਪ ਖਾਣ ਲਿਆ ਦਿਲਸ਼ੇਰ, ਚਾਂਪ ਲੈ ਕੇ ਆਈ ਸੀ ਤੇ ਆ ਕਿਰਨ ਪਈ ਆ। ਕਿਰਨ ਖਾ ਲੈ?
ਹਾਂਜੀ।
ਕਿਰਨ ਨੇ ਮੰਗਵਾਈ ਸੀ।
ਸਵਾਦ ਆ,
ਹਾਂ ਬਲਰਾਜ, ਸਵਾਦ ਆ?
ਖਾ ਲਓ।
ਤੇ ਨਹੀਂ, ਮੈਂ ਨਹੀਂ ਖਾਣੀ ਕਿਉਂਕਿ ਅਸੀਂ ਨਾ ਡੋਸਾ ਖਾ ਕੇ ਆਏ ਆ, ਮੇਰਾ ਨਹੀਂ ਹੁਣ ਮਨ ਕਰ। ਆ ਨਾ ਡੱਬੀਆਂ ਲਿਆਂਦੀਆਂ ਵਾ ਉਹਦੇ ਭੜੋਲੇ ਚ ਪਾਉਣ ਵਾਸਤੇ।
ਇੱਥੇ ਵੇਖੋ।
ਉਹ 'ਚ ਕਿਹੜੇ ਸੈੱਲ ਹੋਣੇ ਆ?
ਸੈੱਲ ਤੇ ਚਲੋ ਸੈੱਲ ਨਾ ਮੈਂ ਸੈੱਲ ਨਹੀਂ ਲੈ ਕੇ ਆਇਆ।
ਹਾਂਜੀ।
ਸੈੱਲ ਇਹਦੇ ਜਿਹੜੇ ਨਾ ਉਦੋਂ ਕੱਢ ਲਏ ਸੀ, ਵਿੱਚੇ ਨਾ ਖਰਾਬ ਹੋ ਜਾਣ ਜਦੋਂ ਸਿਆਲ ਨਹੀਂ ਆਇਆ ਉਦੋਂ। ਹੁਣ ਇਹਦਾ ਕਵਰ ਪਤਾ ਨਹੀਂ ਕਿੱਥੇ ਸੁੱਟਤਾ ਨਿਆਣਿਆਂ ਨੇ। ਇਹ ਮੈਨੂੰ ਲੱਗਦਾ ਕੋਈ ਨਿਆਣਾ ਆਇਆ ਹੋਣਾ ਨਾ ਰਿਸ਼ਤੇਦਾਰਾਂ ਦਾ ਤੇ ਉਹਨੇ ਕਿਤੇ ਗਵਾ ਗੂ ਦਿੱਤਾ ਹੋਣਾ ਵਾ।
ਮੈਨੂੰ ਬੜੀ ਵਧੀਆ ਆਉਂਦੀ।
ਕਿਹੜੀ ਕਿਹੜੀ ਪਾਸੇ ਬਲੌਗ ਬਣ ਡਿਆ?
ਵੇਖ।
ਮੈਂ ਨਾ ਮੈਂ ਠਾਂ ਕਰ ਦਿੰਦੀ ਮਾਸਾ ਕੁ, ਹਵਾ ਸਾਰੀ ਤਾਂ ਚੁੱਕੀ, ਕਿਉਂਕਿ ਨਾ ਏਸੀ ਜਦੋਂ ਚੱਲਦਾ ਹੋਵੇ, ਫੈਨ ਜਦੋਂ ਚੱਲਦਾ ਹੈ ਨਾ, ਫਿਰ ਵੀਡੀਓ ਨਹੀਂ ਬਣਦੀ ਹੈਗੀ। ਹਾਂ ਹਾਂ ਹਾਂ, ਠੰਡ ਪੈ ਗਈ।
ਜ਼ਿਆਦਾ ਤਾਂ
ਹੋਰ ਸਾਰਾ ਉੱਪਰ ਉੱਪਰ ਤਾਂ ਕੀਤਾ ਕਿ ਪੱਖਾ ਚੱਲੇ ਤੇ ਸਾਰੇ ਕਮਰੇ 'ਚ ਹੀ। ਅਸੀਂ ਹੋ ਆਏ ਆ ਕਾਦੀਆਂ ਤੋਂ ਤੇ ਸਮਾਨ ਅਸੀਂ ਕੋਈ ਵੀ ਨੀ ਲੈ ਕੇ ਆਏ। ਬਲਰਾਜ ਦੀਆਂ ਬਸ ਚੱਪਲਾਂ ਲਿਆਂਦੀਆਂ ਵਾ, ਹੋਰ ਤਾਂ ਕੋਈ ਸਮਾਨ ਨਹੀਂ ਲੈ ਕੇ ਆਏ। ਡੋਸਾ ਖਾ ਕੇ ਆ ਗਏ ਆ ਤੇ ਬੜੇ ਦਿਨਾਂ ਬਾਅਦ ਹੈ ਨਾ ਮੇਰਾ ਆਪਾਂ ਇੱਦਾਂ ਡੋਸਾ ਖਾ ਕੇ ਆਏ ਆ ਹਨਾ।
ਹਾਂ।
ਸਿਆਲਾਂ ਸਿਉਲਾਂ 'ਚ ਕਿਤੇ ਗਏ ਹੋਣੇ ਮੈਨੂੰ ਲੱਗਦਾ, ਉਦੋਂ ਦਾ ਡੋਸਾ ਖਾਧਾ ਮੈਂ ਵੀ ਆਪ। ਆਪਾਂ ਡੋਸਾ ਘਰੇ ਬਣਾ ਲਾਂਗੇ ਕਿਸੇ ਦਿਨ ਹਨਾ, ਸਾਂਬਰ ਹੋਰ ਸਾਂਬਰ ਬਣਾ ਕੇ ਡੋਸਾ ਆਪਾਂ ਆਪ ਬਣਾ ਲਾਂਗੇ,
ਹੂੰ। ਉਹ ਆਟਾ ਚੌਲਾਂ ਦਾ ਚੌਲਾਂ।
ਕੁਛ ਵੀ ਹੋਵੇ ਬਣਾ ਲਾਂਗੇ ਹਨਾ, ਕਿਸੇ ਦਿਨ ਟਰਾਈ ਕਰਦੇ। ਮੌਸਮ ਬਹੁਤ ਜ਼ਿਆਦਾ ਗਰਮ ਆ, ਬਹੁਤ ਜ਼ਿਆਦਾ ਹੀ ਗਰਮੀ ਲੱਗਦੀ ਆ ਤੇ ਚੌਂਕੇ 'ਚ ਨਾ ਕਿਸੇ ਦਿਨ ਗੈਸ ਰੱਖ ਲਾਂਗੇ ਹਨਾ। ਚੌਂਕੇ 'ਚ ਫਿਰ ਵੀ ਠੀਕ ਆ, ਅੰਦਰ ਤੇ ਬਹੁਤ ਮੰਦੀ, ਬਹੁਤ ਜ਼ਿਆਦਾ ਹੀ ਮੰਦੀ ਹਾਲ ਆ। ਤੇ ਮੈਂ ਨਾ ਉੱਥੇ ਜਾ ਕੇ ਵੀਡੀਓ ਬਣਾਈ, ਮੈਂ ਕਿਹਾ ਚਲੋ ਡੋ- ਡੋਸਾ ਖਾਣ ਲੱਗੇ ਵੀਡੀਓ ਬਣਾ ਲੈ। ਮੇਰੀ ਬਿੰਦੀ ਨਾ ਆਹ ਵਾਲੀ ਜਿਹੜੀ ਮੇਰੀ ਬਿੰਦੀ ਆ ਉਹ ਇੱਥੇ ਲੱਗੀ, ਏਦਾਂ ਲੱਗੀ। ਮੈਂ ਫਿਰ ਮੈਂ ਕਿਹਾ ਫਿਰ ਉਹ ਕਲਿੱਪ ਮੈਨੂੰ ਕੱਟਣੀ ਪਈ ਬਿੰਦੀ ਦੇ ਕਰਕੇ, ਕਲਿੱਪ ਅੱਧਾ ਵਧੀਆ ਸ਼ੂਟ ਹੋਈ ਹੈ ਨਾ। ਤੁਸੀਂ ਮੈਨੂੰ ਦੱਸਿਆ ਨਹੀਂ ਕਿ ਤੇਰੀ ਬਿੰਦੀ ਇੱਥੇ ਲੱਗੀ, ਇਹਦਾ ਮਤਲਬ ਇਹ ਆ ਕਿ ਤੁਸੀਂ ਮੈਨੂੰ ਵੇਖਦੇ ਹੀ ਨਹੀਂ ਆ। ਬਿੰਦੀ ਤੇ ਮੇਰੀ ਇੱਥੇ ਲੱਗੀ ਇਦਾਂ ਹੀ, ਕਿੱਥੇ ਗਈ ਬਿੰਦੀ? ਇਦਾਂ ਲੱਗੀ ਬਿੰਦੀ ਜਿਹੜੇ ਹੋਟਲ 'ਚ ਉੱਥੇ ਮੈਂ ਕਲਿੱਪ ਨਹੀਂ ਸ਼ੂਟ ਕੀਤੀ।
ਗੁਰਮਾਤਮਾ ਦੇ ਸਰਪੰਚ
ਮੈਂ ਮਾਲ ਮੂੰਹ ਖੁੰਝਿਆ ਹੀ ਨਹੀਂ, ਮੂੰਹ ਥੋੜੀ ਮੈਂ ਸਾਫ਼ ਕੀਤਾ, ਮੈਂ ਤਾਂ ਹੱਥ ਸਾਫ਼ ਕੀਤੇ ਸੀ ਆਪਣੇ। ਲਓ ਜੀ, ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਤੇ ਮੇਰੇ ਚੈਨਲ ਨੂੰ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸ਼ੇਅਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਵੀਡੀਓ ਦੀ ਆਉਣ ਵਾਲੀ ਹਰ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।